ਇਕ ਪਰਿਵਾਰ ਇਕ ਨੌਕਰੀ ਅਗਸਤ ਮਹੀਨੇ ਤੋਂ ਸ਼ੁਰੂ ਹੋਵੇਗੀ। ਇਸ ਤਹਿਤ ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ। ਇਹ ਗੱਲ ਅੱਜ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਸਰਕਾਰ ਦਾ 100ਵੇਂ ਦਿਨ ਦਾ ਲੇਖਾ ਜੋਖਾ ਦਿੰਦਿਆਂ ਹੋਇਆਂ ਕਹੀ। ਉਹਨਾਂ ਵੱਡਾ ਐਲਾਨ ਕਰਦਿਆਂ ਕਿਹਾ ਕਿ ਹੁਣ ਲਾਲ ਬੱਤੀ ਖਤਮ ਕਰਨ ਤੋਂ ਬਾਅਦ ਸਾਇਰਨ ਅਤੇ ਹੂਟਰ ਵੀ ਨਹੀਂ ਵੱਜਣਗੇ। ਉਹਨਾਂ ਐਸਵਾਈਐਲ ਦੇ ਮਸਲੇ ਤੇ ਕਿਹਾ ਕਿ ਪੰਜਾਬ ਕੋਲ ਕਿਸੇ ਨੂੰ ਵੀ ਦੇਣ ਨੂੰ ਪਾਣੀ ਨਹੀਂ। ਕੈਪਟਨ ਨੇ ਕਿਹਾ ਕਿ ਕੱਲ੍ਹ ਕੈਬਨਿਟ ਮੀਟਿੰਗ ਵਿੱਚ ਨਵੀਂ ਟਰਾਂਸਪੋਰਟ ਪਾਲਿਸੀ ਤੇ ਵਿਚਾਰ ਹੋਵੇਗਾ। ਇਸ ਦੇ ਨਾਲ ਟਰਾਂਸਪੋਰਟ ਹੋਰ ਵੀ ਉਤਸ਼ਾਹਿਤ ਹੋਣਗੇ। ਉਹਨਾਂ ਕਿਹਾ ਕਿ ਅਸੀਂ ਪੰਚਾਇਤਾਂ ਨੂੰ ਜੁਡੀਸ਼ੀਅਲ ਅਧਿਕਾਰ ਦੇਣ ਦੀ ਤਜਵੀਜ਼ ਤੇ ਵੀ ਵਿਚਾਰ ਕਰ ਰਹੇ ਹਾਂ। ਉਹਨਾਂ ਕਿਹਾ ਕਿ ਸੁਪਰੀਮ ਕੋਰਟ ਨੇ ਹਾਈਵੇਜ਼ ਤੇ ਸ਼ਰਾਬ ਦੀ ਵਿਕਰੀ ਖਿਲਾਫ ਹੁਕਮ ਦਿੱਤਾ ਹੈ। ਅਸੀਂ ਸਿਰਫ ਵਰਤਾਉਣ ਲਈ ਕਾਨੂੰਨ 'ਚ ਸੋਧ ਕੀਤੀ ਹੈ। ਉਹਨਾਂ ਕਿਹਾ ਕਿ ਪ੍ਰਾਈਵੇਟ ਯੂਨੀਵਰਸਿਟੀਆਂ ਲਈ ਰੈਗੂਲੇਟਰੀ ਅਥਾਰਟੀ ਬਣਾਵਾਂਗੇ ਤਾਂ ਕਿ ਐਜੂਕੇਸ਼ਨ ਦਾ ਸਟੈਂਡਰਡ ਚੈੱਕ ਕੀਤਾ ਜਾ ਸਕੇ। ਉਹਨਾਂ ਇੱਕ ਕੌਸ਼ਲ ਵਿਕਾਸ ਯੂਨੀਵਰਸਿਟੀ ਦਾ ਵੀ ਐਲਾਨ ਕੀਤਾ। ਉਹਨਾਂ ਕਿਹਾ ਕਿ ਬਾਗਬਾਨੀ ਯੂਨੀਵਰਸਿਟੀ ਹੁਣ ਅਬੋਹਰ ਸ਼ਿਫਟ ਹੋਵੇਗੀ। ਉਹਨਾਂ ਕਿਹਾ ਕਿ ਰੇਤਾ ਬਜਰੀ ਦੀਆਂ ਕੀਮਤਾਂ ਅਜੇ ਜ਼ਿਆਦਾ ਹਨ, ਪਰ ਜਲਦ ਹੀ ਸਸਤੀਆਂ ਹੋਣਗੀਆਂ। ਉਹਨਾਂ ਕਿਹਾ ਕਿ ਸਾਡੀ ਸਰਕਾਰ 'ਚ ਬੇਅਦਬੀ ਦੀਆਂ 13 ਘਟਨਾਵਾਂ ਹੋਈਆਂ ਹਨ, ਇਹਨਾਂ ਵਿੱਚੋਂ 12 ਹੱਲ ਕਰ ਲਏ ਗਏ ਹਨ। ਉਹਨਾਂ ਦੱਸਿਆ ਕਿ ਅਕਾਲੀ ਦਲ ਦੀ ਸਰਕਾਰ ਸਮੇਂ ਇਹ 154 ਸਨ। ਹਰ ਤਰ੍ਹਾਂ ਦੀ ਖਬਰਾਂ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਦੇਖਦੇ ਰਹੋ ਸਾਂਝੀ ਸੋਚ ਨਿਊਜ਼।